ਮੂਲ ਮੰਤਰ। ਇੱਕ ਓੰਕਾਰ, ਪਰਮਾਤਮਾ ਇੱਕ ਹੈ। ਸਤਿਨਾਮ, ਉਸ ਦਾ ਨਾਮ ਸੱਚਾ ਹੈ। ਕਰਤਾ ਪੁਰਖ, ਸ੍ਰਿਸ਼ਟੀ ਨੂੰ ਰਚਣ ਵਾਲਾ ਹੈ। ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ ਹੈ। ਨਿਰਵੈਰ, ਉਸ ਦਾ ਕਿਸੇ ਨਾਲ ਵੈਰ ਨਹੀਂ ਹੈ। ਅਕਾਲ ਮੂਰਤ, ਉਸ ਦਾ ਨਾਸ਼ ਹੋਣ ਵਾਲਾ ਕੋਈ ਰੂਪ ਨਹੀਂ ਹੈ। ਅਜੂਨੀ, ਉਹ ਕਿਸੇ ਵੀ ਜੂਨ ਵਿੱਚ ਨਹੀਂ ਹੈ। ਸੈਭੰ, ਆਪਣੇ ਆਪ ਵਿੱਚ ਪ੍ਰਕਾਸ਼ਮਾਨ ਹੈ। ਗੁਰ ਪ੍ਰਸਾਦ, ਉਹ ਕਿਰਪਾਲੂ ਹੈ। ਜਪ, ਉਹ ਬੇਅੰਤ ਨੂੰ ਜਪਣਾ ਚਾਹੀਦਾ ਹੈ। ਉਸ ਬੇਅੰਤ ਨੂੰ ਜਪਣਾ ਚਾਹੀਦਾ ਹੈ। ਆਦਿ ਸੱਚ, ਉਹ ਸ਼ੁਰੂ ਤੋਂ ਸੱਚਾ ਹੈ। ਜੁਗਾਦਿ ਸੱਚ, ਉਹ ਜੁਗਾਂ ਤੋਂ ਸੱਚਾ ਹੈ। ਹੈ ਭੀ ਸੱਚ, ਹੁਣ ਵੀ ਸੱਚਾ ਹੈ। ਨਾਨਕ ਹੋਸੀ ਭੀ ਸੱਚ, ਉਹ ਸਦਾ ਹੀ ਸੱਚਾ ਰਹੇਗਾ। ਵਾਹਿਗੁਰੂ।